ਕੀ ਹੋ ਗਿਆ ਬਾਈ? ਕੀ ਗੱਲ, ਬੜੀ ਟੈਨਸ਼ਨ ਲਈ ਹੋਈ ਆ ਤੁਸੀਂ?
ਕੁਛ ਨਹੀਂ ਯਾਰ ਪਿੰਦਰ, ਕੀ ਦੱਸਾਂ ਤੈਨੂੰ ਯਾਰ, ਸਾਲੇ ਖਰਚੇ ਵੱਧ ਨੇ ਤੇ ਕੰਮ ਹੈ ਨਹੀਂਗਾ ਯਾਰ। 2-3 ਦਿਨ ਹੋ ਗਏ, ਤੈਨੂੰ ਪਤਾ ਕੰਮ ਨਹੀਂ ਆ, ਔਖਾ ਹੋ ਗਿਆ ਯਾਰ। ਸਾਲੇ ਖਰਚੇ ਵੱਧ ਨੇ, ਕੰਮ ਘੱਟ ਹੈ, ਤਨਖਾਹਾਂ, ਕਿਰਾਏ, ਕੀ ਬਣੂਗਾ ਯਾਰ?
ਉਹ ਤਾਂ ਬਾਈ ਹੈਗੇ ਆ,
ਹੂੰ।
ਖਰਚੇ ਤਾਂ ਹੈਗੇ ਆ।
ਦਿਮਾਗ ਖਰਾਬ ਹੋਇਆ ਪਿਆ ਯਾਰ। ਕਮੇਟੀ ਦੀ ਕਿਸ਼ਤ ਦੇਣੀ ਹੈ, ਉਹ ਘਰ ਦੀ ਕਿਸ਼ਤ ਦੇਣੀ ਹੈ, ਔਖਾ ਹੋਇਆ। ਸਮਝ ਨਹੀਂ ਆਉਂਦਾ ਵੀ ਕੀ ਕਰੀਏ ਯਾਰ। ਦਿਮਾਗ ਨਾ, 2-3 ਦਿਨ ਤੋਂ ਰਾਤ ਨੂੰ ਨੀਂਦ ਨਹੀਂ ਆਉਂਦੀ ਯਾਰ। ਇਹੀ ਚੱਲਦਾ ਰਹਿੰਦਾ ਦਿਮਾਗ 'ਚ, ਕੋਈ ਲੈਣ ਵਾਲਾ ਆ ਗਿਆ, ਕੋਈ ਕੀ ਹੈ।
ਯਾਰ ਅੱਜ ਟਾਈਮ ਨਾਲ ਵਿਹਲੇ ਹੋ ਗਏ। ਅੱਜ ਮੈਂ ਕਹਿੰਦਾ ਗੱਡੀ ਵਾਲਾ ਕੰਮ ਨਿਬੇੜਾਂ, ਸਰਵਿਸ ਵੀ ਕਰਾ ਹੀ ਲੈਂਦੇ ਆ ਨਾ, ਐਵਰੇਜ ਵੀ ਨਹੀਂ ਦੇ ਰਹੀ ਗੱਡੀ। ਉਹਦੇ ਕੋਲ ਜਾਣਾ, ਨਵੀਂ ਕੋਲ। ਇਹਦਾ ਮੈਨੂੰ ਲੱਗਦਾ ਸਾਲਾ ਤੇਲ ਤੂਲ ਹੀ ਬਦਲਣ ਵਾਲਾ, ਜਿਹੜਾ ਝਟਕੇ ਜਿਹੇ ਮਰੀ ਜਾਂਦੀ ਆ। ਚੱਲ ਅੱਜ ਟਾਈਮ ਹੈਗਾ ਵਾ, ਅੱਜ ਕਰ ਦੂਗਾ ਨਾਲੇ। ਕੀ ਹਾਲ ਆ ਨਵੀਂ ਭਾਜੀ?
ਉਹ ਹਾਂਜੀ, ਕੀ ਹਾਲ ਹੈ ਮਨਿੰਦਰ ਭਾਜੀ?
ਠੀਕ ਠਾਕ ਹੋ?
ਠੀਕ ਠਾਕ ਹੋ?
ਬਹੁਤ ਵਧੀਆ ਵਧੀਆ।
ਬੜੇ ਚਿਰ ਬਾਅਦ ਦਰਸ਼ਨ ਹੋਏ ਆ। ਠੀਕ ਠਾਕ ਹੋ?
ਉਹ ਗੱਡੀ ਦਾ ਕਰਾਉਣਾ ਸੀ ਸਰਵਿਸ, ਤੁਹਾਨੂੰ ਦੱਸਿਆ ਹੀ ਨਾ, ਫੋਨ ਵੀ ਕੀਤਾ ਸੀ ਤੁਹਾਨੂੰ।
ਹਾਂ, ਮੈਨੂੰ ਆਇਆ ਸੀ ਕੱਲ ਤੁਹਾਡਾ ਫੋਨ।
ਉਹ ਯਾਰ ਅੱਜ ਵਿਹਲਾ ਸੀ, ਮੈਂ ਕਿਹਾ ਚੱਲ ਅੱਜ ਦੇ ਆਵਾਂ ਗੱਡੀ।
ਚਲੋ ਕੋਈ ਗੱਲ ਨਹੀਂ, ਗੱਡੀ ਸਰਵਿਸ ਕਰ ਦਿੰਦੇ ਆ। ਹੋਰ ਦੱਸੋ ਕੀ ਕਰਨਾ?
ਸਰਵਿਸ ਕਰ ਦਿਓ, ਤੇਲ ਪਾਣੀ ਚੇਂਜ ਕਰ ਦਿਓ, ਵਧੀਆ ਵਾਲਾ ਪਾ ਦਿਓ।
ਵਧੀਆ ਲੱਗ ਗਿਆ, ਆਪਾਂ ਮਾੜਾ ਪਾਉਣੇ ਆ ਭਾਜੀ?
ਨਹੀਂ ਨਹੀਂ, ਮਤਲਬ ਐਵਰੇਜ ਊਵਰੇਜ ਵੀ ਥੋੜ੍ਹੀ ਘਟੀ ਹੋਈ ਆ, ਉਹ ਵੀ ਸੈੱਟ ਕਰਨੀ ਆ। ਤੇ ਮਿਸ ਜਿਹਾ ਮਾਰਦੀ ਆ, ਉਹ ਮਾੜਾ ਜਿਹਾ ਦੇਖ ਲਿਓ ਕੀ ਚੱਕਰ ਆ।
ਕੋਈ ਚੱਕਰ ਨਹੀਂ। ਕੀ ਸੈਲਫ ਮੈਸ ਮਾਰਦੀ ਹੈ?
ਹਾਂ, ਸੈਲਫ ਹੀ ਮਿਸ ਮਾਰਦੀ ਆ, ਉੱਦਾਂ ਵੀ ਝਟਕੇ ਜਿਹੇ ਨਹੀਂ, ਚੱਲਦੀ ਗੱਡੀ ਕਈ ਵਾਰ ਬੰਦ ਹੋ ਜਾਂਦੀ।
ਕੋਈ ਗੱਲ ਨਹੀਂ ਭਾਜੀ, ਕਰ ਦਿੰਦੇ ਆ। ਹੋਰ ਦੱਸੋ।
ਕਦੋਂ ਲੈ ਕੇ ਜਾਵਾਂ?
ਨਹੀਂ ਭਾਈ, ਸ਼ਾਮ ਨੂੰ ਕਰਾ ਦਿੰਦੇ ਹਾਂ।
ਤੁਹਾਡਾ ਹੋਇਆ ਕਿ ਰੰਗ ਜਿਹਾ ਉੱਡਿਆ ਲੱਗਦਾ, ਤਬੀਅਤ ਨਹੀਂ ਸੈੱਟ?
ਨਹੀਂ, ਠੀਕ ਹੈ, ਸਾਰਾ ਕੁਛ ਓਕੇ ਹੈ, ਬਸ ਵੈਸੇ ਹੀ ਕੰਮ ਕੁਮ ਘੱਟ ਹੈ ਉਹਦੇ ਕਰਕੇ।
ਜਾਂ ਅੱਗੇ ਜਿਵੇਂ ਚਿਹਰਾ ਖਿੜਿਆ ਜਿਹਾ ਹੁੰਦਾ ਨਾ, ਥੋੜ੍ਹਾ ਜਿਹਾ।
ਕੰਮ ਕੁਮ ਘੱਟ ਹੈ ਉਹਦੇ ਕਰਕੇ ਥੋੜਾ ਜਿਹਾ ਬਸ ਮਨ ਪਰੇਸ਼ਾਨ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ ਹੈ।
ਉਹ ਕੰਮ ਕੁਮ ਤਾਂ ਬਾਈ ਚੱਲਦੇ ਰਹਿੰਦੇ ਆ, ਇੰਨੀ ਟੈਨਸ਼ਨ ਨਾ ਲਿਆ ਕਰੋ।
ਨਹੀਂ ਨਹੀਂ, ਟੈਨਸ਼ਨ ਤਾਂ ਚਲੋ ਮਹਾਰਾਜ ਬੈਠੇ ਆ, ਉਹਨਾਂ ਨੇ ਹੀ ਕਰਨਾ, ਆਪੇ ਕਰਨਾ।
ਬਾਬਾ ਬੈਠਾ, ਉਹਨੇ ਆਪੇ ਕਰ ਦੇਣਾ ਸਭ।
ਚਲੋ ਕੋਈ ਗੱਲ ਨਹੀਂ ਭਾਜੀ, ਹੋਰ ਦੱਸੋ।
ਬਸ ਬਸ ਠੀਕ। ਚਲੋ ਕਰ ਦਿਓ ਭਾਜੀ, ਮਿਲਦੇ ਹਾਂ।
ਚਲੋ ਕੋਈ ਗੱਲ ਨਹੀਂ ਭਾਜੀ, ਠੀਕ ਹੈ, ਚਾਹ ਪਾਣੀ ਪੀਓਗੇ?
ਹਾਂ, ਨਹੀਂ ਨਹੀਂ ਭਾਈ, thank you ਭਾਜੀ। ਨਾ ਨਾ, ਸ਼ਾਮੀ ਮਿਲਦੇ ਹਾਂ ਭਾਜੀ ਫਿਰ ਬੈਠ।
ਬੈਠੋ, ਮੰਗਾਨੇ ਆ ਚਾਹ। ਚਲੋ ਠੀਕ ਹੈ ਭਾਜੀ। ਪਿੰਦਰ,
ਹਾਂਜੀ।
ਉਹ ਗੱਲ ਸੁਣ ਯਾਰ।
ਹਾਂਜੀ।
ਆ ਨਾ ਉਹ ਮਨਿੰਦਰ ਗੱਡੀ ਦੇ ਕੇ ਗਿਆ।
ਅੱਛਾ, ਦੇ ਗੱਡੀ।
ਆ ਭਾਜੀ ਕਹਿੰਦੇ ਸੀ ਮੇਰੀ ਗੱਡੀ ਤੇ ਨਾ ਸਰਵਿਸ ਕਰ ਦਿਓ ਵਧੀਆ, ਤੇ ਉਹਦੇ 'ਚ ਨਾ ਨਾਲ ਕਹਿੰਦੇ ਸੈਲਫ ਮਾੜਾ ਮੋਟਾ ਨਾ ਕਈ ਵਾਰ ਲੰਬੀ ਸੈਲਫ ਚੱਕਦੀ ਆ, ਥੋੜਾ ਜਿਹਾ ਉਹ ਵੀ ਚੈੱਕ ਕਰਨਾ।
ਠੀਕ ਆ। ਓਕੇ। ਠੀਕ ਆ।
ਠੀਕ ਹੈ। ਤੇ
ਤੇ ਫਿਰ ਭਾਈ ਐਂ ਕਰਦੇ ਆਪਾਂ, ਸਰਵਿਸ ਇਸ ਵਾਰ ਦੂਜੀ ਕਰ ਦਈਏ।
ਮੇਰਾ ਮਨ ਨਹੀਂ ਮੰਨਦਾ ਯਾਰ।
ਉਹ ਕੁਛ ਨਹੀਂ ਹੁੰਦਾ ਭਾਜੀ, ਸਾਰੇ ਕਰਦੇ ਹੀ ਆ। ਹਰ ਕੋਈ ਕਰਦਾ।
ਹੋਰ ਕੌਣ ਕਰਦਾ? ਕੌਣ ਕਰਦਾ?
ਆਪਣੇ ਨਾਲ ਵੀ ਦੇਖ ਲਓ, ਕਰਦੇ ਹੀ ਆ।
ਯਾਰ?
ਉਹਦਾ ਵੀ ਤਾਂ ਚੱਲੀ ਜਾਂਦਾ ਵਾ।
ਮੇਰਾ ਯਾਰ ਮਨ ਨਹੀਂ ਮੰਨਦਾ ਛੋਟੇ ਵੀਰ।
ਉਹ ਇੱਕ ਅੱਧੀ ਕੁਛ ਨਹੀਂ।
ਥੋੜੀ ਖਾ ਲਓ ਯਾਰ, ਪਰ ਖਾਓ ਹੱਕ ਦੀ ਇੱਜ਼ਤ ਦੀ ਯਾਰ।
ਦੇਖ ਲਓ, ਤੁਹਾਡੀ ਇੱਛਾ, ਬਾਕੀ ਮੈਂ ਤਾਂ ਜਿਵੇਂ ਕਹੋਗੇ ਮੈਂ ਤਾਂ ਕਰ ਹੀ ਦੇਣਾ।
ਤੂੰ ਮਾਲ ਸਮਾਨ ਨੋਟ ਕਰ, ਕਿਹੜਾ ਕਿਹੜਾ ਚ ਪੈਂਦਾ ਕਰਦਾ, ਮੈਨੂੰ ਦੱਸ ਫਿਰ ਮੈਂ ਦੇਖਦਾ।
ਚਲੋ ਸਮਾਨ ਤਾਂ ਮੈਂ ਤੁਹਾਨੂੰ ਲਿਖਵਾ ਦਿੰਦਾ, ਇੱਕ ਵਾਰੀ ਟਰਾਈ ਲੈ ਲੈਂਦਾ ਪਹਿਲਾਂ ਗੱਡੀ ਦੀ, ਬਾਕੀ ਟਰਾਈ ਲੈ ਲਈਏ ਵੀ ਕੀ ਹੋਰ ਕੀ ਪ੍ਰੋਬਲਮ ਆ ਰਹੀ ਹੈ, ਫਿਰ ਸਾਰਾ ਇਕੱਠਾ ਹੀ ਲਿਖਾ ਦੂੰਗਾ ਸਮਾਨ।
ਦੇਖ ਲੈ ਜੋ ਹੋਣ ਵਾਲਾ। ਕੋਈ ਗੱਲ ਨੀ, ਚੈੱਕ ਕਰ ਮੇਰਾ ਭਰਾ, ਚੈੱਕ ਕਰਕੇ ਦੱਸ ਮੈਨੂੰ।
ਓਕੇ। ਠੀਕ।
ਓ ਵਾਹਿਗੁਰੂ, ਕੀ ਕਰਾਂ ਯਾਰ, ਹਲਕਾ ਕੰਮ ਕਰਦੇ ਆ ਤਾਂ ਗਾਹਕ ਖਰਾਬ ਹੁੰਦਾ, ਵਧੀਆ ਕੰਮ ਕਰਦੇ ਆ ਗਾਹਕ ਆਉਂਦਾ ਨਹੀਂ। ਕੀ ਕਰਾਂ, ਸਮਝ ਨਹੀਂ ਆ ਰਹੀ ਕੁਛ। ਲੋਕ ਵੀ ਤਾਂ ਕਰੀ ਜਾਂਦੇ ਆ, ਜੇ ਅਸੀਂ ਕਰ ਲਾਂਗੇ ਤਾਂ ਕੀ ਹੋ ਜੂਗਾ ਯਾਰ। ਚਲ ਮਾਲਕਾ, ਪਹਿਲੀ ਵਾਰ ਕਰਨ ਲੱਗਿਆ, ਦੇਖੀ ਗਲਤ ਕੰਮ ਹੈ ਤਾਂ ਗਲਤੀ, ਪਰ ਚਲੋ ਮਜਬੂਰੀਆਂ ਬਹੁਤ ਕੁਛ ਕਰਾ ਦਿੰਦੀਆਂ। ਪਿੰਦਰ, ਕਰਦੇ ਜਿਵੇਂ ਲੋਟ ਲੱਗਦਾ ਤੈਨੂੰ। ਹਾਂ ਵੀ ਪਿੰਦਰ, ਕਿੱਦਾਂ ਬਈ, ਹੋ ਗਿਆ?
ਹਾਂਜੀ। ਹੋ ਗਿਆ, ਹੋ ਗਿਆ ਜੀ।
ਹੈਂ?
ਹੋ ਗਿਆ ਜੀ, ਹੋ ਗਿਆ, ਹੋ ਗਿਆ।
ਡਨ ਹੈ?
ਪੂਰਾ ਓਕੇ ਜੀ।
ਓਕੇ।
ਹਾਂਜੀ ਹਾਂਜੀ।
ਐਂ ਕਰ ਫਿਰ, ਆਹ ਕਰ ਦੇ ਬੰਦ ਤੇ ਇਹ ਵਾਸ਼ਿੰਗ ਤੇ ਭੇਜ ਦੇ ਤੇ ਵੀਰ ਨੂੰ ਫੋਨ ਮਾਰ ਦੇ ਵੀ ਗੱਡੀ ਤੁਹਾਡੀ ਹੋ ਗਈ ਹੈ।
ਬਸ ਬਸ। ਬਸ ਚੱਕੋ ਜੀ, ਤਿਆਰ ਆ, ਤਿਆਰ ਆ ਮੇਰੇ ਲਈ ਗੱਡੀ ਸਾਰੀ।
ਤੇ ਹੈਂ, ਤੇਰੇ ਵੱਲੋਂ ਓਕੇ ਡਨ?
ਹਾਂਜੀ ਹਾਂਜੀ, ਓਕੇ ਸਰ।
ਕਰੋ ਫਿਰ ਬੋਨਟ ਬੰਦ ਇਹਦਾ। ਤੇ ਬਸ ਫਿਰ ਸਰਵਿਸ ਵਧੀਆ ਵਾਲੀ ਕਰਤੀ ਨਾ
ਇੱਕ ਨੰਬਰ ਹੀ।
ਤੇਰੇ ਕਹਿਣ ਤੇ, ਫਿਰ ਮੈਂ ਐਤਕੀ ਮਨ ਬਣਾਇਆ ਮੈਂ।
ਕੋਈ ਗੱਲ ਨਹੀਂ, ਤੁਸੀਂ ਕਰਕੇ ਦੇਖੋ, ਸਾਰੇ ਕਰਦੇ ਆ ਭਾਜੀ, ਆਪਾਂ ਹੀ ਕਰੀ ਜਾਂਦੇ ਆ ਜ਼ਿਆਦਾ।
ਹੈਂ? ਚੱਲ ਕਰਦੇ ਫਿਰ ਫੋਨ ਉਹਨੂੰ, ਫੋਨ ਕੱਢ।
ਚਲੋ ਕਰ ਦਈਏ।
ਹਾਂ, ਫੋਨ ਕੱਢ, ਤੂੰ ਕਹਿ ਭਾਜੀ ਗੱਡੀ ਤਿਆਰ ਆ, ਗੱਡੀ ਲੈ ਜਾਓ।
ਹੈਲੋ। ਹਾਂਜੀ ਭਾਈ, ਗੱਡੀ ਹੋ ਗਈ ਸੀ ਆਪਣੀ। ਹਾਂ ਹਾਂ, ਤਿਆਰ ਹੈ, ਤਿਆਰ ਹੈ। ਬਸ ਇਕੱਲੀ ਵਾਸ਼ਿੰਗ ਹੀ ਰਹਿੰਦੀ ਸੀਗੀ। ਹਾਂ ਦੇਖ ਲਓ, ਕੋਈ ਗੱਲ ਨਹੀਂ, ਜੇ ਤੁਸੀਂ ਕਰਾਉਣੀ ਤੁਸੀਂ ਕਰਵਾ ਲਿਓ, ਜੇ ਕਹੋਗੇ ਤਾਂ ਮੈਂ ਵਾਸ਼ਿੰਗ ਕਰਵਾ ਦੇਣਾ। ਹਾਂ ਨਹੀਂ, ਮੇਰੇ ਲਈ ਤਿਆਰ ਆ ਬਾਕੀ ਗੱਡੀ। ਓਕੇ। ਆ ਰਹੇ।
ਚੱਲ ਹੋ ਗਿਆ, ਚਲੋ ਓਕੇ।
ਉਹ ਕਹਿੰਦੇ ਵਾਸ਼ਿੰਗ ਕਰਵਾ ਲਾਂਗੇ, ਜਾਣਾ ਉਹਨਾਂ ਨੇ ਗੱਡੀ ਲੈ ਕੇ।
ਬਸ ਬਸ ਬਸ।
ਉਹ ਕਹਿੰਦੇ ਪਾਣੀ ਅਸੀਂ ਆਪ ਮਰਵਾ ਲਾਂਗੇ ਤੇ ਮੈਂ ਬਾਕੀ ਫਿਰ ਆਪਣੇ ਲਈ ਤਿਆਰ ਆ ਗੱਡੀ।
ਬਾਕੀ ਦੀ ਅੰਦਰ ਹਿਸਾਬ ਕਿਤਾਬ ਬਣਾ ਦੇ ਇਹਦਾ।
ਉਹਦੀ ਪਰਚੀ ਮੈਂ ਜੋ ਬਣਵਾ ਦੇਣਾ।
ਠੀਕ ਹੈ? ਹਾਂ, ਪਰਚੀ ਬਣਾ ਦੇ ਉਹਦੀ, ਆਪੇ ਹੀ ਬਣਾ ਦੇ ਤੂੰ। ਠੀਕ ਹੈ, ਓਕੇ।
ਆ ਜਾਓ ਹੁਣ।
ਹਾਂਜੀ ਭਾਜੀ।
ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਹੋ ਗਈ ਗੱਡੀ?
ਹਾਂਜੀ, ਗੱਡੀ ਹੋ ਗਈ ਵੀਰੇ, ਬਸ ਵਾਸ਼ਿੰਗ ਰਹਿੰਦੀ ਆ।
ਬਸ। ਉਹ ਕੋਈ ਨਹੀਂ, ਉਹ ਵਾਸ਼ਿੰਗ ਮੈਂ ਹੀ ਮੁੰਡੇ ਨੂੰ ਕਿਹਾ।
ਉਹ ਮੁੰਡੇ ਨਾਲ, ਹਾਂ, ਉਹ ਕਹਿੰਦਾ ਸੀਗਾ ਵੀ ਭਾਜੀ ਆਪ ਕਰਾ ਲੈਣਗੇ।
ਮੈਂ ਜਾਣਾ ਸੀ, ਮੈਂ ਕਿਹਾ ਮੈਂ ਕਰਾ ਲੂੰਗਾ ਰਸਤੇ 'ਚ।
ਹਾਂ ਤੇ ਹਾਂ ਵੀਰੇ, ਐਨ ਓਕੇ ਆ, ਤੁਸੀਂ ਚਲਾ ਕੇ ਦੇਖੋ, ਐਨ ਓਕੇ ਆ।
ਤੁਸੀਂ ਕਰ ਲਈ ਸੀ ਆਪਣੀ ਤਸੱਲੀ, ਇੱਕ ਵਾਰੀ ਆਪ ਚੈੱਕ ਕਰ ਲਈ ਸੀ ਗੱਡੀ? ਬਸ ਠੀਕ ਹੈ, ਤੁਹਾਡੀ ਤਸੱਲੀ ਚਾਹੀਦੀ ਹੈ, ਤੁਹਾਡੇ ਤੇ ਵਿਸ਼ਵਾਸ ਹੈਗਾ।
ਬਹੁਤ ਤਸੱਲੀ ਅੱਗੇ ਤੁਸੀਂ ਕਰਾਉਣੀ ਹੋ ਕੰਮ, ਕੋਈ ਚੱਕਰ ਹੀ ਨਹੀਂ ਹੈਗਾ।
ਹਾਂ ਹਾਂ,
ਹੋਰ ਦੱਸੋ।
ਬਸ ਠੀਕ ਹੈ ਭਾਜੀ। ਭਾਜੀ ਕਿੰਨੀ ਸੇਵਾ ਹੋ ਗਈ ਭਾਜੀ?
ਤੁਹਾਡੇ ਤੋਂ ਵੱਧ ਲੈਣੇ ਆ ਭਾਜੀ, 4500 ਰੁਪਇਆ ਬਣਿਆ, ਤੁਸੀਂ ਦੇ ਦਿਓ ਆਪਣੇ ਹਿਸਾਬ ਨਾਲ ਜਿੰਨਾ ਦੇਣਾ, 4000 ਦੇ ਦਿਓ ਭਾਜੀ। ਹੋਰ ਦੱਸੋ ਯਾਰ, ਪੱਕੇ ਕਸਟਮਰ ਹੋ ਸਾਡੇ ਤੁਸੀਂ।
ਠੀਕ ਹੈ ਭਾਜੀ, ਚਲੋ ਭਾਜੀ ਆ ਗਏ।
ਭਾਜੀ ਠੀਕ ਹੈ ਭਾਜੀ, ਬਿਲਕੁਲ ਬਹੁਤ ਵਧੀਆ, ਧੰਨਵਾਦ ਤੁਹਾਡਾ।
ਠੀਕ ਹੈ ਭਾਜੀ, ਚਲੋ ਠੀਕ ਹੈ ਭਾਜੀ, thank you.
ਤੇ ਹੋਰ ਕੋਈ ਸੇਵਾ?
Thank.
ਅੱਗੇ ਆਪਣੇ ਨਾ ਰੈਫਰ 'ਚ ਕਿਸੇ ਨੇ ਗੱਡੀ ਸਰਵਿਸ ਰਿਪੇਅਰ ਕੁਛ ਵੀ ਕਰਾਉਣਾ ਹੋਵੇ ਤਾਂ ਨਹੀਂ ਭੇਜਦੇ ਤਾਂ ਹੈਗੇ ਹੋ ਤੁਸੀਂ, ਆਹ ਕਾਰਡ ਆ ਮੇਰਾ, ਠੀਕ ਹੈ, ਤੇ ਕਰ ਦਿਆ ਕਰੋ ਰੈਫਰ, ਠੀਕ ਹੈ ਜੀ, ਐਨ ਰੀਜਨੇਬਲ ਰੇਟ 'ਤੇ ਆਪਾਂ ਕਰ ਦਿਆ ਕਰਾਂਗੇ ਜੀ।
ਬਾ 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 ਕੋਈ ਨਹੀਂ, ਤੁਹਾਡੇ ਕੋਲ ਹੀ ਭੇਜੂੰਗਾ ਭਾਜੀ, ਮੈਨੂੰ ਕਾਰਡ ਦੇ ਦਿਓ ਮੈਨੂੰ ਆਪਣਾ। ਹਾਂ ਠੀਕ ਹੈ ਭਾਜੀ। ਹਾਂਜੀ ਹਾਂਜੀ, ਮੈਂ ਤੁਹਾਡੇ ਕੋਲ ਹੀ ਭੇਜੂੰਗਾ ਗੱਡੀਆਂ ਸਾਰੀਆਂ। ਠੀਕ ਠੀਕ ਹੈ, ਓਕੇ।
ਓਕੇ ਭਾਜੀ, ਓਕੇ ਜੀ। ਹਾਂ ਬਈ, ਕਿੱਦਾਂ ਫਿਰ?
ਹਾਂਜੀ, ਕਿਵੇਂ ਹੋ ਫਿਰ?
ਠੀਕ ਹੈ ਠੀਕ ਹੈ, ਤੂੰ ਸੁਣਾ।
ਠੀਕ ਰਹੇ ਫਿਰ?
ਠੀਕ ਹੈ ਠੀਕ ਹੈ, ਤੂੰ ਮਾਮਾ ਵਧੀਆ ਕੀਤਾ।
ਕਿੱਥੇ ਤੈਨੂੰ ਹਾਂ, ਕਿੱਥੇ ਤੁਸੀਂ ਸਿੱਧਾ 500 ਬਚਾਉਣਾ ਸੀ, ਕਿੱਥੇ ਮੈਂ ਤੁਹਾਨੂੰ 2000 ਬਚਾਤਾ।
ਹੂੰ ਹੁਣ ਆਪਾਂ ਐਂ ਕਰਿਆ ਕਰਾਂਗੇ।
ਹਾਂ, ਮੈਂ ਤੁਹਾਨੂੰ ਕਿਹਾ ਨਾ ਬਾਈ, ਸਾਰੇ ਕਾਈ ਕਰਦੇ ਆ, ਆਪਾਂ ਚੱਲਦੇ ਹਾਂ ਸ਼ਰੀਫੀ ਨਾਲ।
ਮਨ ਤਾਂ ਮੰਨਦਾ ਨਹੀਂ ਸੀ, ਪਰ ਚੱਲ ਜੇ ਤੂੰ ਕਹਿਣਾ ਹੁਣ ਕਰਿਆ ਕਰਾਂਗੇ ਆਪਾਂ।
ਹੂੰ
ਹੈਂ, ਹਾਂ, ਇਹਦਾ ਨਿਬੜ ਗਿਆ ਕੰਮ ਇਹਦਾ ਵੀ।
ਕਰਕੇ ਦੇਖੋ ਫੇਰ ਹੀ ਪਤਾ ਲੱਗਦਾ। ਹੁਣ ਆਪਣੇ ਤੁਹਾਨੂੰ ਨਾਲ ਵਾਲੇ ਵੀ ਦੱਸਿਆ ਸੀ, ਨਾਲ ਵਾਲੇ ਵੀ ਕਰਦੇ ਆ ਸਾਰੇ, ਹਰ ਕੋਈ ਕਰਦਾ ਵਾ।
ਚੱਲ
ਇਹਦਾ ਹੀ ਬਸ ਹੋ ਗਿਆ, ਇਹਦਾ ਵੀ ਬਸ ਕਰ ਦਿਓ ਉਹਨਾਂ ਨੂੰ ਫੋਨ ਵੀ ਇਹ ਵੀ ਤਿਆਰ ਆ।
ਇੱਕ ਮਿੰਟ ਘਰੋਂ,
ਇਹ ਅਜੇ ਲੈ ਕੇ ਜਾਣਗੇ ਜਾਂ ਕਿਵੇਂ ਕਰਨਾ ਨੇ, ਖੜਾਉਣੀ ਅੱਜ ਇੱਥੇ?
ਨਹੀਂ ਪਤਾ ਨਹੀਂ, ਇੱਕ ਮਿੰਟ ਘਰੋਂ ਫੋਨ ਆ ਰਿਹਾ, ਮੈਂ ਗੱਲ ਕਰਾਂ। ਹੈਲੋ, ਹਾਂਜੀ, ਕੀ ਹੋ ਗਿਆ? ਇੰਨੇ ਘਬਰਾਏ ਕਿਉਂ ਹੋਏ ਹੋ? ਕਿੱਦਾਂ? ਓ ਮਾਈ ਗੋਡ। ਕੋਈ ਗੱਲ ਨਹੀਂ, ਤੁਸੀਂ ਲੈ ਕੇ ਪਹੁੰਚੋ, ਕਿੰਨੇ ਪੈਸੇ ਚਾਹੀਦੇ ਆ ਦੱਸੋ, ਮੈਂ ਤੇਰੇ ਫੋਨ 'ਤੇ ਗੂਗਲ ਪੇ ਕਰਦਾ। ਠੀਕ ਹੈ? ਹਾਂ ਹਾਂ ਹਾਂ, ਮੈਂ ਹੁਣੀ ਕਰਦਾ, ਤੇ ਮੈਨੂੰ ਦੱਸ ਦੇ ਐਡਰੈਸ ਕਰ ਦੇ, ਮੈਂ ਆ ਵੀ ਜਾਂਦਾ ਉੱਥੇ। ਹਾਂ ਹਾਂ, ਨਹੀਂ ਚੱਲ ਤੂੰ 5 ਮਿੰਟ ਵੇਟ ਕਰ ਤੇ ਮੈਂ ਪਾਉਣਾ ਤੈਨੂੰ, ਹੁਣੀ ਪਾਉਣਾ।
ਕੀ ਹੋ ਗਿਆ ਬਾਈ?
ਕੁਛ ਨਹੀਂ ਯਾਰ, ਛੋਟਾ ਖੇਡਦਾ ਖੇਡਦਾ ਕੋਠੇ ਤੋਂ ਡਿੱਗ ਪਿਆ।
ਓਏ ਹੋਏ।
ਕਹਿੰਦੇ ਲੱਤ ਫ੍ਰੈਕਚਰ ਹੋ ਗਈ, ਹਸਪੀਟਲ ਲੈ ਕੇ ਚੱਲੇ ਆ।
ਅੱਛਾ।
ਤੇ ਤੂੰ ਦੇਖ, ਮੈਂ ਮਾੜਾ ਜਿਹਾ ਹਸਪੀਟਲ ਜਾ ਕੇ ਆਵਾਂ।
ਜਾਇਓ ਤੁਸੀਂ, ਕੋਈ ਨਾ, ਮੈਂ ਦੇਖ ਲੈਣਾ।
ਪਤਾ ਨਹੀਂ ਕਿੱਦਾਂ ਕੰਮ ਕੀਤਾ ਯਾਰ, ਜਾ ਕੇ ਗੱਲ ਕਰਦਾ। ਭਾਜੀ ਕਿੱਧਰ ਆ ਯਾਰ?
ਭਾਜੀ ਅਰੇ ਗਏ ਹੋਏ ਆ, ਦੱਸੋ ਕੀ ਹੈ?
ਹੋਇਆ ਚੰਗਾ ਤੁਸੀਂ ਗੱਡੀ 'ਚ ਸਰਵਿਸ ਕੀਤੀ ਆ, ਰਾਹ 'ਚ ਹੀ ਖੜ ਗਈ ਗੱਡੀ, ਘਰਦਿਆਂ ਦੇ ਨਾਲ ਸੀਗਾ ਮੈਂ, ਤੇ ਬੇਇੱਜ਼ਤੀ ਵਾਲਾ ਕੰਮ ਅਲੱਗ ਹੋਇਆ।
ਹੂੰ। ਹਾਂ।
ਸਾਲੀ ਸਰਵਿਸ ਕਾਹਦੀ ਕਰਾਈ?
ਕੀ ਹੋ ਗਿਆ ਗੱਡੀ ਨੂੰ?
ਪਤਾ ਨਹੀਂ ਸਟਾਰਟ ਹੀ ਨਹੀਂ ਹੁੰਦੀ ਪਈ ਯਾਰ ਉੱਥੇ।
ਖੜੀ ਕਿੱਥੇ ਗੱਡੀ ਇਸ ਟਾਈਮ?
ਗੱਡੀ ਆ ਇੱਧਰ ਖੜੀ ਦੁੱਗਰੀ ਚੌਂਕ 'ਚ। ਕੋਈ ਕਰਵਾ ਕੇ ਆਓ ਜਾਂ ਟੋ ਤੂੰ ਮੈਂ ਥੋੜੀ ਕਰਨਾ, ਤੁਸੀਂ ਕਰਕੇ ਜਦੋਂ ਪੈਸੇ ਦੇ ਕੇ ਗਏ ਤੁਹਾਨੂੰ ਸਰਵਿਸ ਦੇ, ਸਾਰਾ ਕੁਝ ਕਰਾ ਕੇ ਗਏ ਆ।
ਫਿਰ ਗੱਡੀ ਲਿਆ ਟੋ ਕਰਕੇ ਲੈ ਆਉਂਦੇ। ਚੱਲ ਆਜੋ, ਆਪਾਂ ਦੇਖਦੇ ਹਾਂ, ਇੱਕ ਮਿੰਟ ਆਉਂਦੇ ਆ ਭਾਜੀ।
ਉਹਦੇ ਨਾਲ ਤਾਂ ਪਹਿਲਾਂ ਚੰਗੀ ਚੱਲੀ ਜਾਂਦੀ ਸੀ, ਪਤਾ ਨਹੀਂ ਕੀ ਕੀਤਾ ਉਹਦੇ 'ਚ।
ਦੇਖਦੇ ਆ, ਇੱਕ ਮਿੰਟ ਆਉਂਦੇ ਆ ਭਾਜੀ।
ਭਾਜੀ ਨੂੰ ਮਾਰ ਫੋਨ ਹੈ ਕਿੱਥੇ ਨੇ?
ਕੀਤੀ ਗੱਲ ਤੁਸੀਂ ਹੋਈ ਆ ਗੱਲ ਤੁਹਾਡੀ ਭਾਜੀ ਨਾਲ?
ਪਤਾ ਨਹੀਂ ਫੋਨ ਹੀ ਨੀ ਚੱਕ ਰਹੇ ਮੇਰਾ।
ਭਾਜੀ ਸਿਰਫ ਗਏ ਹੋਏ ਸੀਗੇ, ਮੈਂ ਪੁੱਛ ਲੈਣਾ ਇੱਕ ਮਿੰਟ ਕਿੱਥੇ ਆ।
ਪੁੱਛ ਮਾੜਾ ਜਿਹਾ, ਬੁਲਾ ਉਹਨਾਂ ਨੂੰ ਯਾਰ, ਸਾਰਾ ਦਿਮਾਗ ਖਰਾਬ ਕਰਤਾ ਉੱਥੇ।
ਉਹ ਆ ਗਏ ਭਾਜੀ, ਆਜੋ ਆਜੋ, ਮੈਂ ਤੁਹਾਡੀ ਗੱਲ ਕਰਾਈ ਦਿੰਦਾ ਉਹਨਾਂ ਨਾਲ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਠੀਕ ਆ ਭਾਈ, ਪਰ ਜਿਹੜਾ ਤੁਸੀਂ ਕੰਮ ਕੀਤਾ ਨਾ, ਬਹੁਤ ਗਲਤ ਕੰਮ ਕੀਤਾ ਤੁਸੀਂ।
ਹਾਂਜੀ। ਭਾਜੀ ਕੀ ਗੱਲ ਹੋ ਗਈ?
ਭਾਈ ਗੱਡੀ ਮੇਰੇ ਰਸਤੇ 'ਚ ਖੜ ਗਈ, ਘਰ ਦੇ ਫੈਮਿਲੀ ਵੀ ਅਲੱਗ ਪਰੇਸ਼ਾਨ ਹੋਈ, ਮੈਂ ਅਲੱਗ ਪਰੇਸ਼ਾਨ ਹੋਇਆ।
ਭਾਜੀ ਗੱਡੀ ਖੜ ਤਾਂ ਸਕਦੀ ਨਹੀਂ, ਸਾਰਾ ਤਾਂ ਕੰਮ ਕੀਤਾ ਉਹਦਾ।
ਭਾਜੀ ਕੰਮ ਤੁਹਾਨੂੰ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ, ਮੈਂ ਤਾਂ ਮੇਰੇ ਮੂੰਹ ਨਾਲ ਖਲਵਾਓ ਮੇਰਾ। ਮੇਰੀ ਗੱਡੀ ਇੱਥੇ ਖਰਾਬ ਹੋਈ ਸੀ ਨਾ, ਮੈਂ ਉੱਥੇ ਨੇੜੇ ਮਕੈਨਿਕ ਨੂੰ ਚੈੱਕ ਕਰਵਾ ਲਈ ਸੀਗੀ।
ਨਹੀਂ ਭਾਜੀ, ਕੰਮ ਤਾਂ ਅੱਗੇ ਤੁਸੀਂ ਸਭ ਤੋਂ ਕਰਾਉਂਦੇ ਹੋ, ਕਦੇ ਮਾੜਾ ਕੀਤਾ?
ਭਾਜੀ ਪਹਿਲਾਂ ਮੈਂ ਕਦੀ ਤੁਹਾਨੂੰ ਲਾਂਭਾ ਦਿੱਤਾ ਅੱਜ ਤੱਕ?
ਨਹੀਂ ਕਦੇ। ਇਲੈਕਟ੍ਰੋਨਿਕ ਚੀਜ਼ ਹੈ ਭਾਜੀ, ਹੋ ਸਕਦਾ।
ਭਾਜੀ ਇਲੈਕਟ੍ਰੋਨਿਕ ਚੀਜ਼ ਗਲਤ ਹੋ ਸਕਦੀ ਹੈ, ਮੈਨੂੰ ਪਤਾ ਚੀਜ਼ ਕਦੀ ਵੀ ਖਰਾਬੀ ਪੈ ਸਕਦੀ ਹੈ, ਪਰ ਅੱਜ ਜੋ ਤੋਂ ਹੋਇਆ ਨਾ ਤੁਹਾਨੂੰ ਵੀ ਪਤਾ, ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਉਹ ਚੀਜ਼ ਦੀ।
ਹੂੰ। ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਭਾਜੀ, ਤੁਸੀਂ ਨਿਸ਼ਚਿੰਤ ਹੋ ਜਾਓ, ਮੈਂ ਮੁੰਡੇ ਨੂੰ ਭੇਜਦਾ, ਮੈਂ ਕਹਿ ਦਿੰਦਾ ਮੁੰਡੇ ਨੂੰ।
ਮੈਂ ਸਾਰਾ ਚੈੱਕ ਕਰਾ ਲਿਆ ਭਾਜੀ, ਤੇਲ ਵੀ ਚੈੱਕ ਕਰਵਾਇਆ, ਸਭ ਕਰਾਇਆ, ਤੁਹਾਨੂੰ ਪਤਾ ਹੀ ਆ। ਤੁਸੀਂ ਉਹ ਨਾ ਹੁਣ ਕਹੋ, ਮੈਂ ਐਕਚੁਅਲੀ ਨਾ ਤੁਹਾਡੇ ਸਰਦਾਰ ਬਾਣਾ ਦੇਖ ਕੇ, ਸਰਦਾਰ ਭਰਾ ਸਮਝ ਕੇ ਮੈਂ ਤੁਹਾਡੇ ਕੋਲ ਆਉਣਾ, ਪਰ ਇਹਦੇ ਨਾਲੋਂ ਤਾਂ ਉਹੀ ਹੈ ਜਿਹੜੇ ਪ੍ਰਵਾਸੀਆਂ ਨੂੰ ਆਪਾਂ ਕਿਤੋਂ ਕੰਮ ਕਰਾਉਂਦੇ ਹਾਂ ਜਾਂ ਉਹਨਾਂ ਦਾ ਖਾਂਦੇ ਹਾਂ, ਆਪਾਂ ਉਹੀ ਠੀਕ ਨੇ।
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਭਾਜੀ। ਨਹੀਂ, ਇੱਦਾਂ ਦੀ ਗੱਲ ਨਾ ਕਰੋ ਭਾਜੀ, ਕੋਈ ਗੱਲ ਨਹੀਂ।
ਬਸ ਕੋਈ ਚੱਕਰ ਨਹੀਂ ਭਾਜੀ, ਹੁਣ ਅੱਜ ਤੋਂ ਬਾਅਦ ਨਾ ਆਹ ਫੜੋ ਆਪਣਾ ਕਾਰਡ।
ਮੈਂ ਨਹੀਂ ਮੁੰਡਾ ਭੇਜ,
ਨਹੀਂ ਨਹੀਂ, ਮੁੰਡਾ ਭੇਜਣ ਦੀ ਲੋੜ ਨਹੀਂ ਭਾਜੀ, ਮੈਂ ਕਰਵਾ ਲਿਆ ਉੱਥੋਂ, ਮੈਂ ਸਿਰਫ ਤੁਹਾਨੂੰ ਦੱਸਣ ਹੀ ਆਇਆ ਸੀਗਾ।
ਭਾਜੀ ਤੁਸੀਂ ਟੈਨਸ਼ਨ ਨਾ ਲਓ, ਮੈਂ ਮੁੰਡਾ ਭੇਜ ਦਿੰਦਾ, ਸਾਰਾ ਕੰਮ ਦੁਬਾਰਾ ਕਰਵਾ ਦਿੰਦਾ ਜੇ ਤੁਹਾਡੇ।
ਕਰਾ ਲਿਆ ਭਾਜੀ ਮੈਂ, ਅੱਜ ਤੋਂ ਬਾਅਦ ਸਤਿ ਸ੍ਰੀ ਅਕਾਲ ਆ ਭਾਜੀ, ਨਾ ਆਪਾਂ ਕਰੀਏ ਨਾ ਕੰਮ ਨਾ ਕਰਾਈਏ ਤੁਹਾਡੇ ਤੋਂ।
ਭਾਜੀ ਯਾਰ ਗੱਲ ਤਾਂ ਸੁਣੋ।
ਨਹੀਂ ਭਾਜੀ, ਮੈਨੂੰ ਕੋਈ ਨਹੀਂ ਗੱਲ ਸੁਣਨੀ ਤੁਹਾਡੀ। ਚੰਗਾ ਜੀ।
ਹਾਂਜੀ ਭਾਜੀ, ਕਿਵੇਂ ਆ ਮੁੰਡਾ, ਠੀਕ ਆ?
ਮੁੰਡਾ ਹੁਣ ਹਸਪੀਟਲ ਹੀ ਹੈ, ਬੈੱਡ 'ਤੇ ਹੈ।
ਓਕੇ। ਕੀ ਕਹਿੰਦੇ ਡਾਕਟਰ?
ਲੱਗੂਗਾ ਹਾਲੇ ਮਹੀਨਾ ਲੱਗੂਗਾ।
ਓਕੇ।
ਫ੍ਰੈਕਚਰ ਹੋ ਗਿਆ ਉਹਦਾ ਪੈਰ, ਗਿੱਟਾ ਫ੍ਰੈਕਚਰ ਹੋ ਗਿਆ, ਪਲਸਤਰ ਲੱਗਿਆ।
ਠੀਕ ਆ। ਓਕੇ।
ਕਾਕਾ ਜੀ
ਇਹ ਭਾਈ ਕੀ ਕਹਿੰਦੇ ਸੀਗੇ?
ਅੱਜ ਦੋ ਨੁਕਸਾਨ ਹੋ ਗਏ ਯਾਰ, ਲਾਲਚ ਦੇ ਚੱਕਰ 'ਚ ਨਾ। ਆਹ ਦੋ ਪੈਸੇ ਆਪਾਂ ਘੱਟ ਕਮਾ ਲਈਏ ਪਿੰਦਰ, ਪਰ ਕਮਾਈਏ ਹੱਕ ਦੇ।
ਹੂੰ।
ਅੱਜ ਆਪਾਂ 2000 ਵੱਧ ਤਾਂ ਜ਼ਰੂਰ ਕਮਾਇਆ, ਪਰ ਉਹ ਆਪਣਾ ਕਸਟਮਰ ਵੀ ਗਿਆ ਤੇ ਉਹ ਚੌਗਣੇ ਹੋ ਕੇ ਲੱਗੇ ਵੀ ਨੇ।
ਹੂੰ। ਹੂੰ।
ਤਾਂ ਅੱਜ ਤੋਂ ਬਾਅਦ ਆਪਾਂ ਕਦੇ ਨਹੀਂ ਕਰਨਾ। ਅੱਜ ਕੀਤਾ ਤੇ ਅੱਜ ਹੀ ਰੱਬ ਨੇ ਸਾਨੂੰ ਨਤੀਜਾ ਦੇ ਦਿੱਤਾ ਇਸ ਚੀਜ਼ ਦਾ।
ਹੂੰ।
ਅਗਲਾ ਜਾਂਦਾ ਹੋਇਆ ਇੰਨੀ ਗੱਲ ਵੀ ਕਹਿ ਗਿਆ ਵੀ ਤੁਹਾਡੇ ਨਾਲੋਂ ਚੰਗੇ ਤਾਂ ਪ੍ਰਵਾਸੀ ਆ।
ਠੀਕ।
ਅਸੀਂ ਪੰਜਾਬ 'ਚ ਰਹਿ ਕੇ ਯਾਰ ਇੱਦਾਂ ਕਰਦੇ ਹਾਂ, ਨਹੀਂ ਚੰਗਾ ਲੱਗਦਾ।
ਚਲੋ ਕੋਈ ਗੱਲ ਨੀ।
ਚਲੋ।
ਹੋਰ ਕੁਛ ਤਾਂ ਨਹੀਂ ਬੋਲੇ ਭਾਜੀ? ਮੈਂ ਪਹਿਲਾਂ ਥੋੜ੍ਹਾ ਵੱਧ ਬੋਲ ਰਹੇ ਸੀ ਨਾ, ਮੈਂ ਹੁਣ ਤਾਂ ਸ਼ਾਇਦ ਥੋੜ੍ਹਾ ਸ਼ਾਂਤ ਹੀ ਲੱਗਦੇ ਸੀ।
ਬਸ। ਉਹਨਾਂ ਨੇ ਕਿਸੇ ਹੋਰ ਮਕੈਨਿਕ ਨੂੰ ਚੈੱਕ ਕਰਵਾਇਆ।
ਹੂੰ।
ਤੁਹਾਨੂੰ ਪਤਾ ਫਿਰ ਅਗਲਾ ਦੱਸ ਹੀ ਦਿੰਦਾ ਕੀ ਚੀਜ਼ ਹੈ ਵਿੱਚ ਕੀ ਨਹੀਂ।
ਇਹ ਤਾਂ ਹੈ।
ਪਰ ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰਨਾ ਕੋਈ ਵੀ।
ਚਲੋ ਕੋਈ।
ਲੋਕ ਕਰਦੇ ਆ, ਲੱਖ ਵਾਰੀ ਕਰਦੇ ਆ। ਆਹ ਕਾਰਡ ਰੱਖ ਦਿਓ ਅੰਦਰ। ਗਾਹਕ ਵੀ ਗਿਆ, ਪੈਸੇ ਵੀ ਡਬਲ ਹੋ ਕੇ ਨਿਕਲੇ।
ਹੂੰ।
ਚਲੋ।
ਚਲੋ।